ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਮੈਂ ਆਪਣੇ ਉੱਪਰਲੇ ਕੰਮ ਸਾਰੇ ਨਿਬੇੜ ਲਏ ਸੀਗੇ ਅੱਜ, ਤੇ ਕੱਲ੍ਹ ਦੇ ਕੰਮ ਦੇ ਵਿੱਚੋਂ ਜਿਹੜਾ ਪਰਲਾ ਫਰਸ਼ ਹੈਗਾ ਉਹ ਹਲੇ ਪੈਂਡਿੰਗ ਪਿਆ ਹੈਗਾ। ਮਿਸਤਰੀ ਹੋਰੇ ਜਿਹੜਾ ਨੀਚੇ ਗਾਰਾ ਬਣਾਉਣਾ ਹੈਗਾ ਪਾਉਣ ਵਾਸਤੇ ਚਾਹਾ, ਉਹਦੇ 'ਚ ਪਾਣੀ ਧਾਣੀ ਪਾਈ ਜਾਂਦੇ ਨੇ ਤੇ ਨਾਲੇ ਉਹਨੂੰ ਮੱਧੀ ਜਾਂਦੇ ਨੇ। ਤੇ ਅੱਜ ਉਹਨਾਂ ਦੇ ਨਾਲ ਦੇ ਇੱਕ ਜਣਾ ਮਿਸ ਕਰਕੇ ਆਇਆ ਨਹੀਂ ਹੈਗਾ, ਤੇ ਹੁਣ ਤਿੰਨ ਜਣੇ ਨੇ ਇਹ ਫਿਲਹਾਲ, ਇਹ ਆਪਦਾ ਕੰਮ ਚਲਾਉਣਗੇ। ਇਧਰਲੇ ਕੋਠੇ ਦਾ ਫਰਸ਼ ਡੰਗਰਾਂ ਵਾਲੇ ਦਾ ਚਿਣਤਾ ਸੀਗਾ ਤੇ ਪਰਲੇ ਪਾਸੇ ਵਾਲੇ ਦਾ ਚਿਣੀ ਜਾਂਦੇ ਨੇ, ਤੇ ਉਹਦੇ ਅੱਧ ਵਿਚਾਲੇ ਤੱਕ ਇਹ ਪਹੁੰਚ ਗਏ। ਇਧਰਲੇ ਮਿਸਤਰੀਆਂ ਨੇ ਆ ਕੇ ਆਪਦਾ ਕੰਮ ਸ਼ੁਰੂ ਨਹੀਂ ਕਰ ਲਿਆ ਸੀ, ਕਿਉਂਕਿ ਇਹਨਾਂ ਦੇ ਕੰਮ ਦੀ ਚਾਲ ਬਣੀ ਹੋਈ ਸੀਗੀ। ਗਾਰਾ ਵਗੈਰਾ ਇਹਨਾਂ ਦਾ ਪਹਿਲਾਂ ਹੀ ਮਿੱਧਿਆ ਹੋਇਆ ਸੀਗਾ। ਕੱਲ੍ਹ ਟੈਂਕੀ ਵਾਲੇ ਕੰਮ ਦੇ ਵਿੱਚੋਂ ਇੱਥੇ ਜਿਹੜੇ ਵਿਚਾਲੇ ਥੰਮਲਾ ਲੱਗਿਆ ਸੀ ਉਹ ਪੱਟ ਕੇ ਸਾਈਡ ਤੇ ਕਰਾਤਾ, ਕਿਉਂਕਿ ਜੋ ਫਰਸ਼ ਹੈਗਾ ਉਹ ਸਾਰਾ ਇੱਕ ਉਹਦੇ 'ਚ ਚਿਣਿਆ ਜਾਊਗਾ, ਇੱਕ ਲੈਵਲ ਬਣ ਜਾਊਗਾ, ਨਹੀਂ ਫਿਰ ਵਿਚਾਲੋਂ ਟੈਂਕੀ ਫੇਰ ਉਰਾਂ ਪਰਾਂ ਚੱਕ ਕੇ ਕਰਾਉਣੀ ਪੈਣੀ ਸੀਗੀ। ਤੇ ਮਮਟੀ ਵਾਲਾ ਹਿੱਸਾ ਸੀਗਾ ਜਿਹੜਾ ਉਹ ਛੱਡਤਾ, ਇਹਨੂੰ ਬਾਅਦ 'ਚ ਦੇਖਾਂਗੇ। ਇੱਕ ਵਾਰੀ ਫਰਸ਼ ਦਾ ਇੱਕ ਲੈਵਲ 'ਚ ਹੋਣਾ ਜ਼ਰੂਰੀ ਹੈਗਾ ਤੇ ਚਿਣਿਆ ਜਾਣ ਦਿਓ। ਫਿਰ ਇਹ ਤੋਂ ਬਾਅਦ ਅੱਗੇ ਵਿਉਂਤ ਹੈਗੀ ਵੀ ਜਦੋਂ ਆਹ ਸਾਰਾ ਕੰਮ ਮੁਕੰਮਲ ਹੋ ਗਿਆ ਮਮਟੀ ਦਾ, ਹੋਰ ਜਿਹੜਾ ਇਹਦਾ ਫਰੰਟ ਵਾਲਾ ਹਿੱਸਾ ਹੈਗਾ ਉਹ ਤੋਂ ਬਾਅਦ ਬਣੂਗਾ, ਕਿਉਂਕਿ ਕੇਰਾਂ ਮਸ਼ੀਨ ਵਗੈਰਾ ਨਾਲ ਜਿਹੜਾ ਸਮਾਨ ਚੜ੍ਹਾਉਣਾ ਹੈਗਾ, ਲਿਫਟਿੰਗ ਹੋਣੀ ਹੈ ਸਮਾਨ ਦੀ, ਉਹ ਫਿਰ ਵਿਚਾਲੇ ਡਿੱਕਾ ਲਾਊਗੀ, ਨਹੀਂ ਫਿਰ ਬਾਅਦ ਦੇ ਵਿੱਚ ਜਿਹੜੀਆਂ ਇਹਦੀਆਂ ਕੋਰਾਂ ਵਗੈਰਾ ਨੇ, ਆਹ ਚੀਜ਼ਾਂ, ਇਹ ਸਾਰੀਆਂ ਖਰਾਬ ਹੋ ਜਾਣਗੀਆਂ ਜੇ ਜੰਗਲੇ ਦੇ ਉੱਤੋਂ ਦੀ ਆਊਗਾ। ਕਿੱਦਾਂ ਦਾ ਮਹਿਸੂਸ ਹੋ ਰਿਹਾ ਵੇਲੇ ਠੰਡੇ ਪਾਣੀ ਚੋਂ ਨਿਕਲ ਕੇ?
ਠੰਡਾ ਪਾਣੀ ਤਾਂ ਬਹੁਤ ਵਧੀਆ।
ਤੈਨੂੰ ਕਰੀਏ ਕਾਇਮ।
ਲਓ ਜੀ।
ਕਰੀਏ ਕਾਇਮ ਆ, ਚੱਕ, ਦੱਸੀਂ ਨਾ ਕਿਸੇ ਨੂੰ। ਆ ਮੰਨਿਆ, ਆ ਜਾ। ਗਾਇ ਤੁਰੀ ਫਿਰਦੀ ਸੀਗੀ, ਹੈਂ? ਐ ਤੁਰੀ ਫਿਰਦੀ ਸੀਗੀ। ਓਏ ਖੜ੍ਹ ਜਾ, ਖੜ੍ਹ ਜਾ, ਮੁੜਾ, ਮੁੜਾ। ਇਧਰਲੇ ਕੋਠੇ ਤੇ ਮਿਸਤਰੀ ਨੇ ਕੰਮ ਚਲਾ ਲਿਆ ਤੇ ਇੱਥੇ ਤੱਕ ਫਰਸ਼ ਹੈਗਾ ਜਿਹੜਾ ਇਹ ਲੱਗਦਾ ਲੱਗਦਾ ਆ ਗਿਆ। ਪਹਿਲਾਂ ਇਹਦਾ ਗਾਰਾ ਮੱਧਿਆ ਹੈਗਾ ਚੰਗੀ ਤਰ੍ਹਾਂ ਵਧੀਆ ਪੂਰਾ, ਤੇ ਹੁਣ ਪਾਣੀ ਛਿੜਕ ਕੇ ਜਿਹੜਾ ਉੱਤੇ ਸਮਾਨ ਪਿਆ ਸੀ ਵਾਧੂ ਦਾ, ਇੱਟਾਂ ਦੀ ਰਹਿੰਦ ਖੂੰਹਦ, ਉਹਨੂੰ ਚੱਕ ਕੇ ਤੇ ਸਾਈਡ ਤੇ ਕਰਕੇ ਫਿਰ ਅੱਜ ਇਹਦੇ ਤੇ ਵੀ ਗਾਰਾ ਵਗੈਰਾ ਪਾ ਕੇ ਕੰਮ ਦੀ ਚਾਲ ਬਣਾ ਲੈਣਗੇ, ਤਾਂ ਕਿ ਜੇ ਕੱਲ੍ਹ ਨੂੰ ਮਾੜਾ ਮੋਟਾ ਕੋਈ ਰਹਿ ਗਿਆ ਤਾਂ ਇਹਦੇ ਤੇ ਚਿਣਾਈ ਹੋਣ ਲੱਗ ਜੂਗੀ। ਤੇ ਪਰਸੋਂ ਤੱਕ ਮਿਸਤਰੀ ਪੈ ਜੂ ਘੋਲੂਆ, ਪਰਸੋਂ ਤੱਕ ਇਹਦੇ ਉੱਤੇ ਘੋਲੂਆ ਪਾ ਦਿਆਂਗੇ। ਬਾਕੀ ਸਾਡੇ ਅੱਜ ਦੋ ਬੰਦੇ ਆਏ ਨਹੀਂ ਹੈਗੇ, ਤਾਂ ਕਰਕੇ ਵੀ ਮਿਸਤਰੀ ਦੀ ਅੱਜ ਚਾਲ ਥੋੜ੍ਹੀ ਜਿਹੀ ਖੁੰਝ ਗਈ, ਤੇ ਦੋ ਬੰਦਿਆਂ ਦੇ ਆਉਣ ਨਾ ਕਰਕੇ ਹੁਣ ਤਿੰਨ ਜਣਿਆਂ ਤੇ ਜ਼ਿਆਦਾ ਲੋਡ ਪੈ ਗਿਆ ਕੰਮ ਦਾ। ਕੋਠੇ ਦੇ ਉੱਤੋਂ ਦੀ ਮੋਟਰ ਵਾਲੀ ਤਾਰ ਜਾਂਦੀ ਹੈਗੀ, ਤੇ ਮਿਸਤਰੀ ਨੂੰ ਡਿੱਕਾ ਲਾਈ ਜਾਂਦੇ ਸੀ ਫਰਸ਼ ਦੇ ਵਿੱਚ। ਕੇਰਾਂ ਇੱਥੇ ਜੋੜ ਸੀਗਾ ਇੱਕ, ਪਹਿਲਾਂ ਇੱਥੇ ਖਾਸੀ ਇੱਟਾਂ ਧਰ ਕੇ ਧਰਿਆ ਹੋਇਆ ਸੀ। ਤੇ ਦੂਜੇ ਮਿਸਤਰੀ ਆਪਣੇ, ਇਹਨਾਂ ਦੇ ਫਾਦਰ ਸਾਹਿਬ ਬਿਜਲੀ ਦਾ ਕੰਮ ਕਰਦੇ ਨੇ ਤੇ ਥੋੜ੍ਹੀ ਮੋਟੀ ਨੌਲੇਜ ਇਹ ਵੀ ਰੱਖਦੇ ਨੇ ਵਧੀਆ ਕੰਮ ਦੀ। ਤੇ ਨਾਲ ਜੋੜ ਹੁਣ ਜੋੜ ਕੇ ਇੱਥੋਂ ਪਰਲੇ ਪਾਸੇ ਧਰ ਦੇਣਗੇ ਤਾਂ ਕਿ ਫਰਸ਼ ਲਾਉਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਿੱਕਾ ਨਾ ਆਵੇ ਜਾਂ ਕਿਸੇ ਦਾ ਹੱਥ ਨਾ ਲੱਗੇ। ਸਵੇਰੇ 10 ਵਜੇ ਵਾਲੀ ਚਾਹ ਪੀਣ ਦੇ ਲਈ ਕੇਰਾਂ ਮਿਸਤਰੀ ਨੀਚੇ ਆ ਗਏ ਸੀਗੇ ਚਾਹ ਪੀਣ, ਤੇ ਹੁਣ ਦੁਬਾਰੇ ਕੰਮ ਚਲਾਉਣਗੇ। ਤੇ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਬਰਨਾਲੇ, ਮੈਂ ਓਨੇ ਟਾਈਮ ਦੇ ਵਿੱਚ ਆਪਣੇ ਕੰਮ ਧੰਦੇ ਨਿਬੇੜ ਲਾਂ, ਕਿਉਂਕਿ ਅੱਜ ਇੱਕ ਤਾਂ ਧੁੰਦ ਨਹੀਂ ਹੈਗੀ, ਇੱਕ ਅੱਜ ਧੁੱਪ ਵਧੀਆ ਲੱਗੀ ਹੈਗੀ ਤੇ ਬਾਕੀ ਕੰਮ ਵੀ ਜ਼ਰੂਰੀ ਹੈਗੀ। ਤੇ ਰਾਹ ਦੇ ਵਿੱਚ ਟਰੈਕਟਰ ਖੜ੍ਹਾ ਸੀ, ਟਰੈਕਟਰ ਨੂੰ ਦੇਖਦੇ ਦੇਖਦੇ ਮੈਂ ਦੇਖਿਆ ਨਿਉਲਾ, ਉਹ ਵੜ ਗਿਆ ਬੇਰੀ ਦੇ ਮੁੱਢ ਜੇ ਵਿੱਚ। ਤੇ ਹੁਣ ਟਰੈਕਟਰ ਵਾਲਾ ਵੀਰ ਆ ਰਿਹਾ ਹੈਗਾ, ਪਾਸੇ ਕਰ ਦੂਗਾ ਤੇ ਫਿਰ ਆਪਾਂ ਲੰਘ ਜਾਂਗੇ। ਮੈਂ ਸਟੈਂਡਰਡ ਚੌਂਕ ਵਿੱਚ ਦੀ ਲੰਘਿਆ ਆਉਂਦਾ ਸੀਗਾ ਹੁਣ, ਤੇ ਇੱਕ ਕਾਫੀ ਓਲਡ ਏਜ ਆਂਟੀ ਉੱਥੇ ਦੋ ਤਿੰਨ ਮੋਟਰਸਾਈਕਲਾਂ ਨੂੰ ਹੱਥ ਦਿੱਤਾ, ਚਲੋ ਉਹਨਾਂ ਨੇ ਨਹੀਂ ਖੜ੍ਹਾਇਆ ਹੈਗਾ, ਮੇਰੀ ਦੂਰੋਂ ਨਿਗਾਹ 'ਚ ਪੈ ਗਏ। ਮੈਂ ਪੁੱਛਿਆ, ਮੈਂ ਆਂਟੀ ਕਿੱਥੇ ਜਾਣਾ ਹੈਗਾ? ਪਹਿਲਾਂ ਤਾਂ ਵਿਚਾਰੇ ਡਰਦੇ ਡਰਦੇ ਬੈਠੇ, ਤੇ ਫਿਰ ਇਹ ਤੋਂ ਬਾਅਦ ਕਹਿੰਦੇ ਭਾਈ ਮੈਂ ਗਰਚਾ ਰੋਡ ਤੇ ਜਾਣਾ ਹੈਗਾ ਤੇ ਉੱਥੇ ਮੈਨੂੰ ਛੱਡ ਦੀਂ ਤੂੰ। ਤੇ ਇੱਥੇ ਆ ਕੇ ਜਦੋਂ ਮੈਂ ਉਤਾਰਿਆ, ਵਿਚਾਰੇ ਆਂਟੀ ਨੇ 100 ਅਸੀਸ ਦਿੱਤੀ। ਜ਼ਰੂਰੀ ਨਹੀਂ ਹੈਗਾ ਯਾਰ ਵੀ ਹਰ ਇੱਕ ਚੀਜ਼ ਆਪਾਂ ਕੈਮਰੇ 'ਚ ਦਿਖਾਈਏ ਜਾਂ ਹਰ ਇੱਕ ਚੀਜ਼ ਫੋਨ 'ਚ ਰਿਕਾਰਡ ਕਰੀਏ। ਕੁਛ ਕੁ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਿਨਾਂ ਰਿਕਾਰਡ ਕਰੇ ਤੋਂ ਵੀ ਬੜਾ ਮਨ ਨੂੰ ਸਕੂਨ ਦਿੰਦੀਆਂ ਨੇ। ਜਿਹੜੇ ਦਫ਼ਤਰ ਦੇ ਵਿੱਚ ਮੈਂ ਸਰਕਾਰੀ ਕੰਮ ਆਇਆ ਹੋਇਆ ਸੀਗਾ ਤੇ ਉੱਥੇ ਹੁਣ ਲੰਚ ਟਾਈਮ ਹੋ ਗਿਆ, 1 ਵੱਜ ਗਿਆ ਤੇ ਮੈਨੂੰ ਵੀ ਹਲਕੀ ਹਲਕੀ ਭੁੱਖ ਲੱਗੀ ਹੋਈ ਸੀ। ਮੈਂ ਸੋਚਿਆ ਵੀ ਚਲੋ ਥੋੜ੍ਹੀ ਜਿਹੀ ਪੇਟ ਪੂਜਾ ਕਰ ਲਈਏ। ਤੇ ਚਾਵਲ ਤੇ ਨਾਲ ਛੋਲੇ, ਮੂਲੀ, ਪਿਆਜ਼, ਗਾਜਰਾਂ ਤੇ ਤਲੀਆਂ ਹੋਈਆਂ, ਤੇ ਟੇਸਟ ਵਧੀਆ। ਤੇ ਬਾਕੀ ਦੇਖਦੇ ਆਂ ਇਹ ਤੋਂ ਬਾਅਦ ਵੀ ਉੱਥੇ ਹੋਰ ਹਾਲੇ ਕਿੰਨਾ ਕੁ ਟਾਈਮ ਲੱਗਦਾ ਹੈਗਾ। ਜਿਹੜੇ ਸਰਕਾਰੀ ਕੰਮ ਮੈਂ ਆਇਆ ਸੀਗਾ ਉਹ ਆਪਣਾ ਡਨ ਹੋ ਗਿਆ ਤੇ ਹੁਣ ਪਾਉਣਾ ਘਰ ਨੂੰ ਵਾਪਸੀ। ਤੇ ਬਾਕੀ ਰਾਹ ਦੇ ਵਿੱਚੋਂ ਡੀ ਮਾਰਟ ਖੜਨਾ ਹੈਗਾ, ਦੇਖਦੇ ਹਾਂ ਉੱਥੇ ਜੇ ਕੋਈ ਚੀਜ਼ ਲੈਣ ਵਾਲੀ ਹੋਈ, ਆਏ ਵੀ ਹੈਗੇ ਆ ਹੁਣ, ਚੱਲ ਦੇਖ ਲਾਂਗੇ ਜਾਂਦੇ ਜਾਂਦੇ। ਤੇ ਸੜਕ ਦੇ ਉੱਤੇ ਇਹੋ ਜਿਹੇ ਵੇਲੇ ਟ੍ਰੈਫਿਕ ਥੋੜ੍ਹੀ ਜਿਹੀ ਵੱਧ ਹੋ ਜਾਂਦੀ ਹੈਗੀ, ਸੋ ਬਚ ਬਚਾ ਕੇ ਚੱਲਣਾ ਪੈਂਦਾ ਹੈਗਾ। ਲੋਕ ਇੱਕਦਮ ਲਿਆ ਕੇ ਚੀਜ਼ ਮੂਹਰੇ ਕਰ ਦਿੰਦੇ ਨੇ। ਦੇਖਦੇ ਹਾਂ, ਪਾਰਕ ਇੱਥੇ ਹੀ ਕਰ ਦੇਣਾ ਮੈਂ, ਕਿਉਂਕਿ ਕੱਢਣੀ ਕਰਨੀ ਸੌਖੀ ਹੈਗੀ, ਹੈ ਤਾਂ ਥੋੜ੍ਹੀ ਜਿਹੀ ਪਿੱਛੇ ਹੈਗੀ। ਸਾਡਾ ਬਰਨਾਲਾ ਵੀ ਵਧੀਆ ਤਰੱਕੀ ਕਰਿਆ, ਕਿਉਂ ਵੈਸੇ ਤਾਂ ਛੋਟੇ ਛੋਟੇ ਸਟੋਰ ਸਾਰੇ ਹੈਗੇ ਨੇ ਆਲੇ ਦੁਆਲੇ, ਪਰ ਬਰਨਾਲੇ ਦੇ ਵਿੱਚ ਡੀ ਮਾਰਟ ਵਰਗੀ ਬਿਲਡਿੰਗ ਪਹਿਲੀ ਹੈਗੀ ਜਿਹੜੀ ਸਭ ਤੋਂ ਪਹਿਲਾਂ ਸਟੋਰ ਖੁੱਲ੍ਹਿਆ ਸੀਗਾ। ਇੰਨਾ ਕੁ ਸਮਾਨ ਖਰੀਦਿਆ ਫਿਲਹਾਲ ਤਾਂ, ਹਲੇ ਖਾਣ ਪੀਣ ਵਾਲੀ ਸਮਾਨ ਵੱਧ ਹੁੰਦਾ ਹੈਗਾ ਜਿਹੜਾ ਆਪਾਂ ਖਰੀਦਦੇ ਆਂਗੇ। ਤੇ ਹੋਰ ਦੇਖਦੇ ਹਾਂ ਕੋਈ ਸੂਪ ਵਗੈਰਾ ਜੇ ਕੋਈ ਚੀਜ਼ ਪਸੰਦ ਆਉਂਦੀ ਹੈ ਇੱਥੋਂ।
ਥੋੜ੍ਹਾ ਜਿਹਾ ਸਮਾਨ ਖਰੀਦਿਆ ਸੀਗਾ ਮੈਂ ਡੀ ਮਾਰਟ ਚੋਂ। ਇਹ ਕਹਿੰਦੇ ਸਰ ਟਰਾਲੀ ਲੈ ਜਾਓ, ਕਿਤੇ ਚੱਕਣ ਲੱਗੇ ਕੋਈ ਚੁੱਕ ਵਗੈਰਾ ਨਾ ਪੈ ਜੇ, ਕਿਤੇ ਕੋਈ ਨਾੜ ਨੂੜ ਚੜ੍ਹ ਜੇ, ਕੰਮ ਔਖਾ ਹੋ ਜਾਊਗਾ। 10 ਰੁਪਏ ਸਿੱਕੇ ਮੋੜੇ ਸੀਗੇ ਤੇ ਨਾਲ ਪੌਪਕੌਰਨ ਲੈ ਲਏ। ਮੈਂ ਕਿਹਾ ਚਲੋ ਸਿੱਕਿਆਂ ਦਾ ਵੀ ਕੀ ਕਰਾਂਗੇ, ਜੇਬ ਦੇ ਵਿੱਚ ਖੜਕੀ ਜਾਣਗੇ। ਵੈਸੇ ਸਿਆਣੇ ਕਹਿੰਦੇ ਹੁੰਦੇ ਨੇ ਭਾਨ ਤੋਂ ਬਚ ਕੇ ਰਹੀਦਾ ਹੁੰਦਾ ਹੈਗਾ। ਸੰਬੰਧਿਤ ਨੋਟ ਕਰਨਾ। ਓਹੋ, ਬੰਦਾ ਬੁੰਦਾ ਬੁਲਾ ਲਈਏ ਸਮਾਨ ਧਰਨ ਵਾਸਤੇ, ਇੰਨਾ ਧਰੀ ਨਹੀਂ ਜਾਣਾ ਹੈਗਾ। ਖਾਣ ਪੀਣ ਵਾਲੀ ਸਮਾਨ ਵੱਧ ਹੈਗਾ। ਕੰਮ ਦੀ ਚੀਜ਼ ਤਾਂ ਇੱਕੋ ਹੀ ਹੈ, ਟੂਥਪੇਸਟ ਇਕੱਲਾ, ਬਾਕੀ ਤਾਂ ਨੂਡਲਸ ਲਾਟਰਮ ਪਾਟਰਮ ਆਹੀ ਹੈਗਾ। ਤਾਂ ਹੁਣ ਟਰਾਲੀ ਲਾ ਲਈਏ ਸਾਈਡ ਤੇ, ਉਹਦੇ ਵਿੱਚ ਵਿਚਾਲੇ ਖੜਾਉਣੀ ਹੈ, ਉਹਦੇ ਕੋਲੇ ਲਾ ਦੇਣੀ ਸਾਈਡ। ਜਿਹੜਾ ਚੌਂਕ ਵਿੱਚ ਦੀ ਸਿੱਧਾ ਚੁਰਸਤੇ ਨੂੰ ਰਸਤਾ ਜਾਂਦਾ ਹੈਗਾ, ਉਹ ਥੋੜ੍ਹਾ ਜਿਹਾ ਵੱਧ ਟੁੱਟਿਆ ਹੋਇਆ ਹੈਗਾ, ਇੱਕ ਸਿੰਗਲ ਰਸਤਾ ਹੈਗਾ, ਤੇ ਤਾਂ ਕਰਕੇ ਮੈਂ ਸੋਚਿਆ ਵੀ ਪ੍ਰੈਫਰ ਕੀਤਾ ਛੰਨਾ ਵਿੱਚ ਦੀ ਜਾਣ ਨੂੰ, ਕਿਉਂਕਿ ਇੱਧਰਲਾ ਰਾਹ ਥੋੜ੍ਹਾ ਜਿਹਾ ਚੌੜਾ ਹੈਗਾ। ਟੁੱਟਿਆ ਤਾਂ ਇਹ ਵੀ ਹੋਇਆ, ਪਰ ਕੋਈ ਕੋਈ ਟੱਕ ਜਿਹੀ ਹੈ ਇਹਦੇ 'ਚ। ਛੰਨਾ ਪਿੰਡ ਪਹੁੰਚ ਗਏ ਤੇ ਫਿਲਹਾਲ ਇੱਥੇ ਤੱਕ ਤਾਂ ਰਸਤਾ ਠੀਕ ਸੀਗਾ, ਹਲਕਾ ਹਲਕਾ ਪਿੰਡ 'ਚ ਕਿਤੋਂ ਕਿਤੋਂ ਹੀ ਟੁੱਟਿਆ ਹੋਇਆ ਹੈਗਾ, ਬਾਕੀ ਅਦਰਵਾਈਜ਼ ਸਾਰਾ ਠੀਕ ਸੀਗਾ। ਆਹ ਵਾਲਾ ਆ ਗਿਆ ਸਿੰਗਲ ਰੋਡ, ਜਿਹੜਾ ਇੱਥੋਂ ਦੀ ਚੁਰਸਤੇ ਚੋਂ ਸਿੱਧਾ ਬਰਨਾਲੇ ਨੂੰ ਜਾਣਾ ਸੀ। ਆਪਾਂ ਚੌੜੇ ਰੋਡ ਆ ਗਏ। ਫਰਕ ਤਾਂ ਕੋਈ ਬਾਹਲਾ ਪਿਆ ਨਹੀਂ ਹੈਗਾ, ਬਸ ਮਸਾਂ 1 ਜਾਂ 2 ਮਿੰਟਾਂ ਦਾ ਫਰਕ ਪਿਆ ਤੇ ਉਹੋ ਜਿਹਾ ਰੋਡ ਨੇ ਆਸਾਨੀ ਇਹ ਦੇਤੀ ਬਈ ਆਰਾਮ ਦੇ ਨਾਲ ਆਏ ਆ ਇੱਥੇ ਤੱਕ। ਮੈਂ ਕਿਹਾ ਦੇਖ ਹੀ ਲਈਏ ਅੱਜ ਕਿੱਥੇ ਤੱਕ ਚੜ੍ਹਦੀ ਹੈਗੀ ਆਲਟੋ। 130 ਤੇ ਕ੍ਰਾਸ ਕਰਕੇ ਮੁੜ ਆਈ। ਜ਼ਿਆਦਾ ਮੈਂ ਡੱਕਰੀ ਨਹੀਂ, ਬੰਦੇ ਰਾਹ 'ਚ ਬੈਠੇ ਸੀਗੇ ਤੇ ਤਾਂ ਕਰਕੇ ਐਵੇਂ ਰਿਸਕ ਲੈਣਾ ਨਹੀਂ ਚਾਹੁੰਦਾ ਸੀਗਾ ਮੈਂ। ਆਪਦਾ ਪਿੰਡ ਆਪਦਾ ਹੀ ਹੁੰਦਾ ਹੈਗਾ, ਦੇਖ ਕੇ ਦੂਰੋਂ ਪਿੰਡ ਨੂੰ ਰੂਹ ਖਿੜ ਜਾਂਦੀ ਹੈਗੀ। ਨਹੀਂ ਮੰਨਦਾ ਹੈਗਾ, ਉਹ ਕਹਿੰਦਾ ਮੈਂ ਸਾਈਡ ਦੇਣੀ ਨਹੀਂ ਹੈਗੀ, ਤੂੰ ਸਾਈਡ ਸੱਜਣਾ ਲੈ ਕੇ ਦਿਖਾ। ਕਾਫੀ ਲੰਬੇ ਸਮੇਂ ਬਾਅਦ ਹੁਣ ਇਹਨੇ ਸਾਈਡ ਦਿੱਤੀ ਹੈ ਇੱਥੇ ਆ ਕੇ। Thank you ਵੀਰਿਆ, ਮਿਹਰਬਾਨੀ। ਕੀ ਕਰੀ ਜਾਂਦਾ ਇਹ ਜੱਬਲ? ਹਾਕੀ ਦਿੱਤੀ ਸੀ ਫਾਨੇ ਨੇ, ਕਮਾਲ ਹੀ ਕਰਤੀ। ਸਿੰਗਲ ਰੋਡ ਦੇ ਤੁਹਾਨੂੰ ਕੀ ਕੀ ਦੁੱਖ ਦੱਸੀਏ। ਹੁਣ ਮੂਹਰੇ ਇੱਕ ਚੋਬਰ ਨੇ ਟਰੈਕਟਰ ਲਾ ਲਿਆ, ਹੁਣ ਇਹਨੇ ਸਾਈਡ ਨਹੀਂ ਦੇਣੀ ਹੈਗੀ। 10 ਕਿੱਲਿਆਂ ਦੀ ਵਾਹੀ ਆਹੀ ਅੱਖੀਆਂ ਮਾਰ ਲਾਂਦੀਆਂ ਨੇ ਸਿੰਗਲ ਰੋਡਾਂ ਦੀਆਂ ਬਿੱਲਿਆ। ਮੈਂ ਥੋੜ੍ਹੀ ਜਿਹੀ ਗੱਡੀ ਪਿੱਛੇ ਖੜ੍ਹਾ ਲਈ ਸੀਗੀ ਤੇ ਚੋਬਰ ਨੇ ਆ ਕੇ ਇੱਥੇ ਸਾਈਡ ਤੇ ਲਾ ਲਈ। ਮੂਹਰੇ ਚਾਚਾ ਆਉਂਦਾ, ਚਾਚੇ ਨੂੰ ਮਾਰ ਦਈਏ ਹਾਰਨ ਤੇ ਕਿਤੇ ਊਂ ਨਾ ਇਹ ਵਿਚਾਲੇ ਰੇਹੜੀ ਲਿਆ ਕੇ ਖੜ੍ਹਾ ਲੇ। ਤੇ ਹੁਣ ਥੋੜ੍ਹਾ ਜਿਹਾ ਟੱਕਰ ਕੇ ਲੈ ਚੱਲੀਏ, ਕਰ ਦਈਏ ਚਾਚੇ ਨੂੰ ਗਰਦੋ ਗਰਦੀ। ਤੇ ਫਾਈਨਲੀ ਘਰੇ ਪਹੁੰਚ ਗਏ ਤੇ ਕਰ ਦਈਏ ਗੱਡੀ ਬੰਦ।
ਕੰਮ ਧੰਦੇ ਨਿਬੇੜਨ ਤੋਂ ਬਾਅਦ ਤੇ ਹੁਣ ਮਿਸਤਰੀਆਂ ਕੋਲੇ ਗੇੜਾ ਮਾਰਿਆ ਸੀ ਤੇ ਮਿਸਤਰੀਆਂ ਨੇ ਕੰਮ ਵਧੀਆ ਖਿੱਚ ਰੱਖਿਆ ਹੈਗਾ। ਇੱਧਰ ਵੀ ਮਿਸਤਰੀ ਜਦੋਂ ਮੈਂ ਆਇਆ ਉਦੋਂ ਸਵੇਰੇ ਇੱਥੇ ਹੀ ਸੀਗੇ, ਕੰਮ ਕਰੀ ਜਾਂਦੇ, ਤੇ ਮੇਰੇ ਆਉਂਦੇ ਨੂੰ ਇੱਥੇ ਤੱਕ ਥੋੜ੍ਹਾ ਜਿਹਾ ਬਰੀਕੀ 'ਚ ਚਿਣਾਈ ਹੋ ਜਾਂਦੀ ਹੈਗੀ, ਤਾਂ ਕਰਕੇ ਟਾਈਮ ਵੱਧ ਖਾ ਜਾਂਦੀ ਹੈਗੀ। ਮਿਸਤਰੀ ਜੀ, ਆਪਣੇ ਕੋਲ ਟਾਈਲਾਂ ਘਟਦੀਆਂ ਤਾਂ ਨਹੀਂ ਹੈਗੀਆਂ? ਹੈਂ? ਕਿਤੇ ਮਹਾ ਦੂਜੀ ਇੱਟ ਵਾਂਗੂ ਬਾਅਦ ਚ ਮੰਗਾਉਣੀ ਪਵੇ, ਹੁਣ ਤਾਂ ਇੱਕ ਗੇੜੇ 'ਚ ਹੀ ਸਰ ਜੂਗਾ। ਹਾਂ ਜੀ ਨਾਜ਼ਮ ਜੀ, ਕੀ ਹਾਲ ਏ ਵਾਲੇ? ਪੂਰੇ ਨਾਂ ਤੇ ਹੈ। ਤੇ ਜੋੜ ਕੰਨੀਓਂ ਬਚ ਗਏ? ਮੋਟਰ ਚਲਾ ਕੇ ਦੇਖ ਲਈ ਸੀਗੀ, ਚੱਲ ਪਈ? ਚੱਲ, ਇਹ ਵੀ ਲੋਟ ਹੈ।
ਕੰਮ ਪੂਰਾ ਸੈੱਟ ਆ। ਅੱਜ ਆਹ ਤਿਆਰੀ ਕਰਕੇ ਲਾਤਾ ਜੀ।
ਠੀਕ ਹੈ, ਬਸ ਉਹ ਕੱਲ੍ਹ ਨੂੰ ਚਿਣ ਦੋਗੇ, ਜਿਹੜਾ ਮਾੜਾ ਮੋਟਾ ਕੋਈ ਨਿੱਕ ਸੁੱਕ ਹੋਊ ਉਹ ਕਰਕੇ, ਮਤਲਬ ਘੋਲੂ ਦੇ ਨਾਂ ਤੇ ਕਰ ਦੋਗੇ। ਜਿੱਥੇ ਆਪਣੀ ਟੈਂਕੀ ਪਈ ਸੀਗੀ, ਜਦੋਂ ਮੈਂ ਘਰੋਂ ਗਿਆ ਉਦੋਂ ਪਿੱਛੇ ਸੀਗੇ ਮਿਸਤਰੀ ਜਿਹੜੇ ਫਰਸ਼ ਦੀ ਚਿਣਾਈ ਕਰੀ ਜਾਂਦੇ ਸੀਗੇ, ਤੇ ਉੱਥੋਂ ਚਿਣਾਈ ਕਰਦੇ ਕਰਦੇ ਹੁਣ ਟੈਂਕੀ ਤੋਂ ਅੱਗੇ ਲੰਘੇ। ਬਾਕੀ ਦੇਖਦੇ ਆਂਗੇ ਸਵੇਰੇ ਆ ਕੇ ਕੰਮ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ। ਮਿਲਦੇ ਆਂ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ, ਤੇ ਇੱਥੇ ਤੱਕ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਧੰਨਵਾਦ।